ਸੁਆਹ ਕਰ ਦੇਣਾ, ਬਰਬਾਦ ਕਰ ਦੇਣਾ। ਤੂੰ ਸੱਚ ਬੋਲ, ਜਿਹਦਾ ਦਿਲ ਕਰੇਗਾ ਤੇਰੇ ਨਾਲ ਸਾਂਝ ਰੱਖ ਲਵੇਗਾ ਤੇ ਨਹੀਂ ਗੁਰੂ ਤੇਰੇ ਨਾਲ ਹੈ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕੱਲਾ ਪੜ੍ਹਨਾ ਨਹੀਂ, ਜ਼ਿੰਦਗੀ 'ਚ ਵੀ ਹੋਵੇ। ਕੋਈ ਕੀ ਕਹਿੰਦਾ ਆਪਾਂ ਕੀ ਲੈਣਾ, ਦੁਨੀਆ ਕੀ ਕਹਿੰਦੀ ਇਹਦੇ ਬਾਰੇ ਨਾ ਸੋਚੀਏ। ਪਰ ਮਹਾਰਾਜ ਕਹਿੰਦੇ ਜਿਹੜੇ ਗਿਆਨਵਾਨ ਬੰਦੇ ਵੀ ਅਖਵਾਉਂਦੇ ਆ ਨਾ, ਉਹ ਵੀ ਭੁਲੇਖਾ ਖਾ ਗਏ। ਹੈ ਨਹੀਂ ਅਖਵਾਉਂਦੇ ਆ। ਸਾਡੀ ਕੌਮ ਨੂੰ ਜੇ ਡੋਬਿਆ ਨਾ, ਉਹ ਮੈਕ ਤੇ ਬੋਲਣ ਵਾਲੇ ਬੰਦਿਆਂ ਨੇ ਗੁੰਮਰਾਹ ਕੀਤਾ। ਮੈਕ ਤੇ ਬੋਲਣ ਵਾਲਾ ਮੇਰੇ ਵਰਗਾ ਕਹਿੰਦਾ ਮੈਂ ਕਥਾ ਕਰ ਰਿਹਾ ਤੇ ਇੱਕ ਪਾਸੇ ਪੱਥਰਾਂ ਨੂੰ ਮੱਥੇ ਟੇਕੇ ਜਾ ਰਹੇ। ਕਿਹੜੀ ਕਥਾ ਜੀ ਬੋਲੋ? ਕੀ ਮੈਂ ਕਹਿ ਨਹੀਂ ਸਕਦਾ ਵੀ ਇਹ ਗਲਤ ਆ? ਕੀ ਮੈਂ ਕਹਿ ਨਹੀਂ ਸਕਦਾ ਵੀ ਭਾਈ ਇਹ ਬੰਦਿਆਂ ਨੂੰ ਮੱਥੇ ਟੇਕਣੇ, ਤਸਵੀਰਾਂ ਨੂੰ ਮੱਥੇ ਟੇਕਣੇ ਇਹ ਗਲਤ ਹੈ, ਇਹ ਨਹੀਂ ਹੋਣਾ ਚਾਹੀਦਾ ਗੁਰਦੁਆਰੇ 'ਚ? ਨਹੀਂ ਬੋਲਦੇ ਅਸੀਂ, ਗਿਣਤੀ ਘਟ ਜਾਣੀ ਆ। ਨਾ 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 ਪਿਆਰਿਓ, ਅਸੀਂ ਇਮਾਨਦਾਰ ਨਹੀਂ ਰਹੇ। ਅਸੀਂ ਗਿਆਨ ਦੀਆਂ ਗੱਲਾਂ ਕਰਨ ਵਾਲਿਆਂ ਨੇ ਉਨੀਆਂ ਕੁ ਗੱਲਾਂ ਕੀਤੀਆਂ ਜਿੰਨੇ ਨਾਲ ਸਾਡੀ ਗੋਲਕ ਭਰਦੀ ਰਵੇ। ਇਹ ਗੁਰਦੁਆਰਾ ਕੋਈ ਦੁਕਾਨ ਨਹੀਂ ਹੈ, ਇਹ ਗੁਰਦੁਆਰਾ ਗੁਰੂ ਦੀ ਪਾਠਸ਼ਾਲਾ ਹੈ। ਇੱਥੋਂ ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਗੁਰੂ ਦੀ ਸਿੱਖਿਆ ਲੈਣੀ ਸੀ, ਪਰ ਸਿੱਖਿਆ ਪਾਸੇ ਰਹਿ ਗਈ, ਪ੍ਰਧਾਨਗੀ ਅੱਗੇ ਹੋ ਗਈ। ਗਿਆਨੀ ਨੱਚੈ ਵਾਜੇ ਵਾਵੈ, ਰੂਪ ਕਰੈ ਸ਼ਿੰਗਾਰ। ਗਿਆਨਵਾਨ ਬੰਦੇ ਕਹਿੰਦੇ ਨੱਚਦੇ ਆ। ਕੋਈ ਪ੍ਰਧਾਨ ਦੇ ਇਸ਼ਾਰੇ ਤੇ ਨੱਚਦਾ, ਕੋਈ ਐਮ ਐਲ ਏ ਦੇ ਇਸ਼ਾਰੇ ਤੇ ਨੱਚਦਾ, ਕੋਈ ਕਿਸੇ ਲੀਡਰ ਦੇ ਇਸ਼ਾਰੇ ਤੇ ਨੱਚਦਾ। ਨੱਚਣ ਦਾ ਅਰਥ ਇਹ ਹੈ ਵੀ ਜੋ ਕਹਿੰਦੇ ਉਹ ਬੋਲਿਆ ਜਾਂਦਾ, ਵੀ ਸਾਡੇ ਮੁਤਾਬਕ ਬੋਲੋ। ਵੱਡੀਆਂ ਵੱਡੀਆਂ ਸਟੇਜਾਂ, ਅੰਮ੍ਰਿਤਸਰ ਦਰਬਾਰ ਸਾਹਿਬ ਦੀ ਸਟੇਜ, ਮੰਜੀ ਸਾਹਿਬ ਦੀ ਸਟੇਜ, ਬੰਗਲਾ ਸਾਹਿਬ ਦੀ ਸਟੇਜ, ਜਿਹੜਾ ਕਿ ਦੁਨੀਆ 'ਚ ਲਾਈਵ ਚੱਲਦਾ, ਉੱਥੇ ਗਿਆਨਵਾਨ ਅਖਵਾਉਣ ਵਾਲੇ ਬੰਦੇ ਨੱਚ ਰਹੇ ਹੈ ਵੀ ਜੋ ਕਿਹਾ ਜਾਂਦਾ ਉਹ ਬੋਲੋ। ਕਦੇ ਬੇਅਦਬੀ ਦੀ ਗੱਲ ਹੋਈ ਹੈ ਦਰਬਾਰ ਸਾਹਿਬ ਮੰਜੀ ਹਾਲ ਦੇ ਦੀਵਾਨ ਤੋਂ ਵੀ ਗੁਰੂ ਸਾਹਿਬ ਦੀ ਬੇਅਦਬੀ ਬੋਲ ਕੇ ਵਿਖਾਓ ਤੁਸੀਂ ਉੱਥੋਂ? ਜੇ ਬੋਲੋਗੇ ਦੁਬਾਰਾ ਤੁਹਾਨੂੰ ਸਮਾਂ ਨਹੀਂ ਦਿੱਤਾ ਜਾਵੇਗਾ। ਇਹ ਗਿਆਨੀ ਨੱਚੈ ਜੀ, ਗਿਆਨੀ ਨੱਚਦੇ ਆ, ਮਾਇਆ ਚਾਹੀਦੀ ਆ ਸਾਨੂੰ ਤਾਂ। ਯਾਦ ਰੱਖਿਓ, ਇਹਨੇ ਸਦਾ ਸਾਥ ਨਹੀਂ ਦੇਣਾ। ਰੂਪ ਕਰੈ ਸ਼ਿੰਗਾਰ, ਤਰ੍ਹਾਂ ਤਰ੍ਹਾਂ ਦਾ ਲਿਬਾਸ ਵਟਾਉਂਦੇ ਨੇ, ਭੇਖ ਬਣਾਉਂਦੇ ਨੇ ਬਾਹਰੋਂ ਧਾਰਮਿਕ ਬੰਦਿਆਂ ਵਾਲਾ। ਉੱਚੇ ਕੂਕੈ ਵਾਦਾ ਗਾਵੈ ਜੋਧਾ ਕਾ ਵਿਚਾਰ। ਉੱਚੀ ਉੱਚੀ ਹੇਕਾਂ ਲਾਉਂਦੇ ਆ ਰਾਗੀ ਢਾਡੀ। ਕਈ ਵਾਰੀ ਅਸੀਂ ਕਹਿਣਾ ਵੀ ਬੜਾ ਬਈ ਤਕੜਾ ਢਾਡੀ ਜਥਾ, ਸਟੇਜ ਤੇ ਹੀ ਤਕੜਾ, ਇਹ ਵਾਰਾਂ ਗਾਉਣ ਨੂੰ ਲੱਗਦਾ, ਇਹ ਅਭਿਆਸ, ਇਹ ਪ੍ਰੈਕਟਿਸ ਹੈ, ਪਰ ਜੀਵਨ ਵਿੱਚ ਨਹੀਂ ਆ ਉਹ। ਸਾਰਿਆਂ ਦੀ ਗੱਲ ਨਹੀਂ ਮੈਂ ਕਰ ਰਿਹਾ, ਚੰਗੇ ਵੀ ਹੈਗੇ ਨੇ ਪਰ ਬਹੁਤ ਥੋੜ੍ਹੇ। ਡਰਾਮਾ ਬਹੁਤਾ ਹੋ ਰਿਹਾ ਪਰ ਕਮਾਇਆ ਨਹੀਂ ਜਾ ਰਿਹਾ। ਉੱਚਾ ਕੂਕੈ ਵਾਦਾ ਗਾਵੈ, ਉੱਚਾ ਕੂਕਣ ਦਾ ਅਰਥ ਹੈ ਲੰਮੀਆਂ ਲੰਮੀਆਂ ਹੇਕਾਂ ਲਾਉਣੀਆਂ। ਗੁਰੂ ਸਾਹਿਬ ਨੇ ਧਾਰਮਿਕ ਬੰਦਿਆਂ ਨੂੰ ਬਖਸ਼ਿਆ ਨਹੀਂ, ਕਹਿੰਦੇ ਪਖੰਡ ਕਰਦੇ ਹੋ, ਜੇ ਤੂੰ ਕਥਾ ਨਾ ਕਰੇ, ਤੂੰ ਢਾਡੀ ਵਾਰਾਂ ਨਾ ਗਾਵੇਂ, ਫਿਰ ਪੰਥ ਡੁੱਬ ਜਾਣਾ ਕਿਤੇ। ਪੰਥ ਤੇਰਾ, ਤੂੰ ਪੰਥ ਦੇ ਨਾਂ ਤੇ ਲੋਕਾਂ ਨੂੰ ਤਕਰੀਰਾਂ ਕਰ ਕਰਕੇ ਆਪਣੇ ਬੱਚੇ ਆਪਣੇ ਘਰ ਭਰ ਲਏ ਤੇ ਲੋਕਾਂ ਦੇ ਪੁੱਤ ਮਰਵਾਈ ਜਾਂਦਾ। ਇਹ ਵਾਪਰ ਨਹੀਂ ਰਿਹਾ ਬਹੁਤਾਤ ਗਿਣਤੀ 'ਚ।
ਮੈਂ ਫੇਰ ਕਹਿ ਰਿਹਾ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ।
ਨਹੀਂ ਕਰ ਰਿਹਾ।
ਬਹੁਤਾਤ ਗਿਣਤੀ 'ਚ ਪਿਆਰਿਓ ਸਰਕਾਰਾਂ ਨਾਲ ਸਮਝੌਤੇ ਹੋ ਜਾਂਦੇ ਆ।
ਬਹੁਤਾਤ ਪਿਆਰਿਓ ਹੋ ਜਾਂਦੇ ਆ।
ਬਹੁਤਾਤ ਗਿਣਤੀ 'ਚ ਇਹੋ ਸਾਡੀ ਕੌਮ ਵਿੱਚ ਵਾਪਰ ਰਿਹਾ, ਜਿਹੜਾ ਕਿ ਸਾਨੂੰ ਬਰੀਕ ਸ਼ੀਸ਼ੇ ਨਾਲ ਵੇਖਣਾ ਪੈਣਾ।
ਬਹੁਤਾਤ ਗਿਣਤੀ 'ਚ ਸਾਨੂੰ ਸ਼ੀਸ਼ੇ ਨਾਲ ਵੇਖਣਾ ਪੈਣਾ, ਬਰੀਕ ਨਹੀਂ ਸਮਝ ਆਉਂਦੀ, ਵੇਖਣਾ ਪੈਣਾ
ਬਰੀਕ ਐਦਾਂ ਨਹੀਂ ਸਮਝ ਆਉਂਦੀ, ਸਾਨੂੰ ਵੇਖਣਾ ਪੈਣਾ ਵੀ ਜਦੋਂ ਕੋਈ ਵੱਡੀ ਮੂਵਮੈਂਟ ਖੜੀ ਹੁੰਦੀ ਹੈ, ਇਹਨੂੰ ਫੇਲ ਕਰਨ ਵਾਲੇ ਕੌਣ ਲੋਕ ਹੈ।
ਫੇਲ ਕਰਨ ਵਾਲੇ ਕੌਣ ਲੋਕ ਹੈ।
ਵੱਡੀਆਂ ਵੱਡੀਆਂ ਮੂਵਮੈਂਟਾਂ ਖੜੀਆਂ ਹੋਈਆਂ ਨਾ, ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਸਮੇਂ-ਸਮੇਂ ਤੇ ਸਰਕਾਰਾਂ ਦੇ ਖਿਲਾਫ ਲਾਮਬੰਦੀ ਹੁੰਦੀ ਹੈ।
ਖੜੀਆਂ ਹੋਈਆਂ ਕਿ ਅੱਜ ਤੱਕ ਹੁੰਦੀ ਹੈ,
ਜੇ ਉਹਨੂੰ ਫੇਲ ਕੀਤਾ ਜਾਂਦਾ ਤੇ ਅੰਦਰ ਬੰਦੇ ਉੱਦਾਂ ਦੇ ਆ ਜਾਂਦੇ ਆ ਜਿਹੜੇ ਕਿ ਸਾਰਾ ਭੇਤ ਦੇ ਕੇ ਸਰਕਾਰਾਂ ਦੇ ਹੱਕ ਵਿੱਚ ਭੁਗਤ ਜਾਂਦੇ ਆ।
ਆ ਜਾਂਦੇ ਆ ਭੇਤ ਦੇ ਕੇ ਜਾਂਦੇ।
ਉੱਚਾ ਕੂਕੈ ਵਾਦਾ ਗਾਵੈ, ਜੋਧਾਂ ਕਾ ਵਿਚਾਰ, ਮੂਰਖ ਪੰਡਤ ਹਿਕਮਤ ਹੁਜਤ, ਸੰਜੈ ਕਰੈ ਪਿਆਰ।
ਵਾਦਾ ਗਾਵੈ ਪੰਡਤ ਹਿਕਮਤ ਹੁਜਤ ਕਰੈ ਪਿਆਰ।
ਮੂਰਖ ਪੰਡਤ, ਪੰਡਤ ਦਾ ਅਰਥ ਹੈ ਜੀ ਗਿਆਨਵਾਨ।
ਗਿਆਨਵਾਨ
ਕਹਿੰਦੇ ਬਣਿਆ ਫਿਰਦਾ ਪਰ ਹੈ ਨਹੀਂ।
ਪਰ ਹੈ ਨਹੀਂ।
ਬਾਣੀ ਨੇ ਨਾ ਗਿਆਨਵਾਨ ਨੂੰ ਮੂਰਖ ਲਿਖਿਆ, ਪੜ੍ਹੇ ਨੂੰ ਮੂਰਖ ਲਿਖਿਆ।
ਮੂਰਖ ਲਿਖਿਆ,
ਕਹਿੰਦੇ ਜੇ ਹੰਕਾਰੀ ਹੋ ਗਿਆ, ਲਾਲਚੀ ਹੋ ਗਿਆ, ਫਿਰ ਤੇਰੀ ਪੜ੍ਹਾਈ ਕਿਸ ਕੰਮ।
ਲਾਲਚੀ ਹੋ ਗਿਆ, ਪੜ੍ਹਾਈ ਕਿਸ ਕੰਮ।
ਅੱਛਾ, ਇੰਟਰਨੈਟ ਤੇ ਨਾ ਤੁਸੀਂ ਜਾਓ, ਕਿਸੇ ਦੇ ਖਾਤੇ 'ਚੋਂ ਪੈਸੇ ਨਿਕਲ ਗਏ, ਕਿਸੇ ਨਾਲ ਕੋਈ ਠੱਗੀ ਮਾਰ ਗਿਆ, ਉਹ ਪੜ੍ਹਿਆ ਲਿਖਿਆ ਹੀ ਮਾਰਦਾ, ਅਨਪੜ੍ਹ ਤੇ ਮਾਰ ਨਹੀਂ ਸਕਦਾ।
ਤੁਸੀਂ ਜਾਓ, ਮਾਰ ਗਿਆ, ਲਿਖਿਆ ਹੀ ਮਾਰਦਾ, ਮਾਰ ਨਹੀਂ ਸਕਦਾ।
ਅਨਪੜ੍ਹ ਤਾਂ ਉਧਾਰੇ ਪੈਸੇ ਲੈ ਕੇ ਮੁੱਕਰ ਜੂ, ਉਹ ਪਤਾ ਹੀ ਹੁੰਦਾ, ਉਹ ਆਪਾਂ ਰੌਲਾ ਪਾਉਣੇ ਵੀ ਪੈਸੇ ਮੁੱਕਰ ਗਿਆ।
ਉਹ ਪਤਾ ਹੀ ਹੁੰਦਾ, ਪੈਸੇ ਮੁੱਕਰ ਗਿਆ।
ਪੜ੍ਹੇ ਲਿਖੇ ਬੰਦੇ ਠੱਗੀ ਬੜੇ ਤਰੀਕੇ ਨਾਲ ਮਾਰ ਜਾਂਦੇ ਆ।
ਤਰੀਕੇ ਨਾਲ ਮਾਰ ਜਾਂਦੇ।
ਕਹਿੰਦੇ ਗਿਆਨਵਾਨ ਬੰਦੇ ਇਹੋ ਕੁਝ ਕਰ ਰਹੇ ਆ।
ਕੁਝ ਕਰ ਰਹੇ ਆ, ਗਿਆਨ ਹੈ,
ਗਿਆਨ ਹੈ, ਉਹ ਓਨੀਆਂ ਕੁ ਗੱਲਾਂ ਬੋਲਦੇ ਆ ਜਿਹੜੀਆਂ ਗੱਲਾਂ ਬੋਲਣ ਨਾਲ ਤੁਹਾਡੀਆਂ ਜੇਬਾਂ ਚੋਂ ਪੈਸੇ, ਡਾਲਰ, ਪਾਉਂਡ ਕਢਾਏ ਜਾਣ ਤੇ ਜੈਕਾਰੇ ਲਵਾਏ ਜਾਣ।
ਪੈਸੇ, ਡਾਲਰ ਕਢਾਏ ਜਾਣ, ਲਵਾਏ ਜਾਣ।
ਬਸ ਸਟੇਜ ਤੋਂ ਉਤਰ ਕੇ ਉਹਨਾਂ ਨੂੰ ਕੋਈ ਮਤਲਬ ਨਹੀਂ ਕੌਮ ਨਾਲ, ਕੋਈ ਮਤਲਬ ਨਹੀਂ ਪੰਥ ਨਾਲ।
ਨਾਲ।
ਜਿਨ੍ਹਾਂ ਨੇ ਪਿਆਰੇ ਕੌਮ ਦਾ, ਪੰਥ ਦਾ ਕੁਝ ਸਵਾਰਿਆ ਨਾ, ਉਹਨਾਂ ਦੇ ਘਰ ਜਾ ਕੇ ਵੇਖੋ ਤੁਸੀਂ, ਉਹਨਾਂ ਦੇ ਪਰਿਵਾਰਾਂ 'ਚ ਜਾ ਕੇ ਵੇਖੋ ਵੀ ਉਹਨਾਂ ਉਹਨਾਂ ਨੂੰ ਕੀ ਦਿੱਤਾ ਸਰਕਾਰਾਂ ਨੇ, ਜਾਂ ਉਹਨਾਂ ਨੂੰ ਕੀ ਉਹਨਾਂ ਦੇ ਚੁੱਲ੍ਹਿਆਂ 'ਚ ਘਾਹ ਉੱਗਿਆ ਆ।
ਸਵਾਰਿਆ ਨਾ, ਘਰ ਜਾ ਕੇ ਵੇਖੋ, ਜਾ ਕੇ ਸਰਕਾਰਾਂ ਹੋ ਗਿਆ ਆ।
ਜਿਨ੍ਹਾਂ ਨੇ ਕੌਮ ਵਾਸਤੇ, ਸਮਾਜ ਵਾਸਤੇ ਨਾ ਪਰਿਵਾਰ ਉਜੜ ਗਏ ਉਹਨਾਂ ਦੇ, ਤੇ ਜਿਨ੍ਹਾਂ ਨੇ ਡਰਾਮੇ ਕੀਤੇ ਆ ਉਹਨਾਂ ਕੋਲੇ ਅਰਬਾਂਪਤੀ ਬੰਦੇ ਬਣ ਗਏ ਪਿਆਰੇ।
ਪਰਿਵਾਰ ਉਜੜ ਗਏ ਉਹਨਾਂ ਦੇ, ਕੀਤੇ ਆ ਉਹਨਾਂ
ਮੂਰਖ ਪੰਡਤ ਹਿਕਮਤ ਹੁਜਤ, ਸੰਜੈ ਕਰੈ ਪਿਆਰ।
ਪੰਡਤ ਹੁਜਤ ਪਿਆਰ,
ਕਹਿੰਦੇ ਗਿਆਨਵਾਨ ਬਣਿਆ ਫਿਰਦਾ ਪਰ ਮਾਇਆ ਇਕੱਠੀ ਕਰਨ ਦਾ ਢੰਗ ਹੀ ਹੈ ਸਾਰਾ।
ਫਿਰਦਾ
ਮੈਂ ਨਹੀਂ ਕਹਿ ਰਿਹਾ ਮਾਇਆ ਦੀ ਲੋੜ ਨਹੀਂ, ਰਾਗੀ, ਢਾਡੀ, ਪ੍ਰਚਾਰਕ, ਗ੍ਰੰਥੀ, ਮਾਇਆ ਦੀ ਲੋੜ ਹੈ, ਪਰ ਮਾਇਆ ਦੀ ਆੜ 'ਚ ਲੋਕਾਂ ਨੂੰ ਗੁੰਮਰਾਹ ਨਾ ਕਰੋ ਭਾਈ।
ਮਾਇਆ ਦੀ ਲੋੜ, ਗ੍ਰੰਥੀ ਦੀ ਲੋੜ ਹੈ, ਨਾ ਕਰੋ ਭਾਈ।
ਸੱਚ ਬੋਲੋ, ਜੀ ਕਰੇਗਾ ਤੁਹਾਨੂੰ ਇੱਥੇ ਦਸ ਰੁਪਈਏ ਰੱਖ ਦੇਵੇਗਾ, ਨਹੀਂ ਜੀ ਕਰੇਗਾ ਰੋਟੀ ਫਿਰ ਵੀ ਮਿਲ ਜਾਣੀ ਹੈ।
ਸੱਚ ਬੋਲੋ, ਰੱਖ ਦੇਵੇਗਾ, ਮਿਲ ਜਾਣਾ।
ਲੋਕਾਂ ਦੀਆਂ ਜੇਬਾਂ 'ਚੋਂ ਪੈਸੇ ਕਢਵਾਉਣ ਵਾਸਤੇ ਝੂਠ ਨਾ ਬੋਲੋ।
ਨਾ ਬੋਲੋ,
ਝੂਠ ਨਾ ਬੋਲ ਪਾਂਡੇ ਸੱਚ ਕਹੀਐ, ਬੋਲ ਸੋ ਧਰਮੀੜੀਆ ਮੋਨ ਕਤ ਧਾਰੀ ਰਾਮ।
ਕਹੀਐ ਹਰੀ ਰਾਮ, ਗੱਲ ਬੋਲ ਤੇ ਨਹੀਂ ਨਾ ਬੋਲ, ਨਾ ਬੋਲ,
ਸੱਚੀ ਗੱਲ ਬੋਲ ਤੇ ਨਹੀਂ ਨਾ ਬੋਲ, ਨਾ ਨਹੀਂ ਨਾ ਬੋਲ, ਐਵੇਂ ਗੁੰਮਰਾਹ ਨਾ ਕਰੀਏ ਭਾਈ। ਧਰਮ ਕੀ ਹੈ ਉਹ ਦਸੀਏ, ਕਿਸੇ ਦਾ ਮੰਨਣਾ ਨਾ ਮੰਨਣਾ ਆਪਣੀ ਮਰਜ਼ੀ ਹੈ, ਪਰ ਤੂੰ ਸੱਚ ਬੋਲ।
ਧਰਮ ਕੀ ਹੈ ਮੰਨਣਾ ਸੱਚ ਬੋਲ, ਪਿਆਰ
ਸੰਜੈ ਕਰੈ ਪਿਆਰ, ਸੰਜੈ ਕਰੈ ਦਾ ਅਰਥ ਹੁੰਦਾ ਮਾਇਆ ਇਕੱਠੀ ਕਰਨ ਦਾ ਤਰੀਕਾ।
ਕਰਨ ਦਾ ਤਰੀਕਾ।
ਧਰਮੀ ਧਰਮ ਕਰੈ ਗਵਾਵੈ, ਮੰਗੈ ਮੋਖ ਦੁਆਰ।
ਕਹਿੰਦੇ ਧਰਮ ਕਮਾ ਤੇ ਰਿਹਾ ਇਹ। ਆਪਾਂ ਸਾਰੇ ਧਰਮ ਕਮਾ ਰਹੇ ਹਾਂ ਜੀ, ਕਮਾਉਣਾ ਵੀ ਚਾਹੀਦਾ।
ਕਮਾਉਣਾ ਵੀ ਚਾਹੀਦਾ।
ਕੋਈ ਸੇਵਾ ਕਰਦਾ, ਕੋਈ ਸਿਮਰਨ, ਕੋਈ ਬੰਦਗੀ, ਕੋਈ ਗੁਰਦੁਆਰੇ, ਕੋਈ ਦੁਨੀਆ 'ਚ ਸੇਵਾ।
ਗੁਰਦੁਆਰੇ ਸੇਵਾ,
ਮਕਸਦ ਤਾਂ ਇਹੀ ਹੈ ਨਾ ਵੀ ਅਸੀਂ ਧਰਮ ਕਮਾਈਏ, ਪਰ ਕਹਿੰਦੇ ਇਹ ਧਰਮ ਕਮਾ ਕੇ ਵੀ ਧਰਮ ਨੂੰ ਗਵਾ ਰਿਹਾ।
ਧਰਮ ਕਮਾਈਏ, ਗਵਾ ਰਿਹਾ, ਉਹਦੇ ਬਦਲੇ ਇੱਛਾਵਾਂ ਮੰਗਾਂ ਨੇ।
ਉਹਦੇ ਬਦਲੇ ਇਹਦੀਆਂ ਇੱਛਾਵਾਂ ਨੇ, ਉਹਦੇ ਬਦਲੇ ਇਹਦੀਆਂ ਮੰਗਾਂ ਨੇ। ਯਾਦ ਰੱਖਿਓ, ਜਿਨ੍ਹਾਂ ਨੇ ਧਰਮ ਕਮਾਇਆ ਨਾ, ਜਿਨ੍ਹਾਂ ਨੇ ਧਰਮ ਕਮਾਇਆ ਉਹਨਾਂ ਨੇ ਮੰਗ ਨਹੀਂ ਰੱਖੀ ਕੋਈ ਵੀ ਮਹਾਰਾਜ ਮੈਨੂੰ ਕੋਠੀ ਮਿਲ ਜਾਵੇ, ਮਹਾਰਾਜ ਮੇਰੇ ਪੁੱਤ ਦਾ ਵੀਜ਼ਾ ਲੱਗ ਜੇ, ਮਹਾਰਾਜ ਮੇਰੇ ਘਰੇ ਪੋਤਰਾ ਹੋ ਜੇ।
ਕਮਾਇਆ ਨਾ, ਮਿਲ ਜਾਵੇ, ਵੀਜ਼ਾ ਲੱਗ ਜੇ,
ਉਹਨਾਂ ਦੀਆਂ ਇਹ ਮੰਗਾਂ ਨਹੀਂ ਹੁੰਦੀਆਂ।
ਹੁੰਦੀਆਂ।
ਨਾ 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 ਨਾ, ਉਹਨਾਂ ਦੀਆਂ ਮੰਗਾਂ ਹੁੰਦੀਆਂ ਵੀ ਮਹਾਰਾਜ ਮੈਨੂੰ ਤੁਸੀਂ ਮਿਲ ਜਾਓ, ਤੁਸੀਂ ਮਿਲ।
ਮਹਾਰਾਜ ਤੁਸੀਂ ਮਿਲ ਜਾਓ।
ਜਦੋਂ ਤੇ ਉੱਨੀ ਸੌ ਚੁਰਾਸੀ ਦਾ ਇਤਿਹਾਸ ਪੜ੍ਹਿਆ ਨਾ ਆਪਾਂ, ਪੜ੍ਹ ਕੇ ਵੇਖਿਓ ਕਦੇ।
ਪੜ੍ਹਿਆ ਨਾ, ਵੇਖਿਓ ਕਦੇ, ਕਹਿੰਦੇ ਜਦੋਂ
ਕਹਿੰਦੇ ਜਦੋਂ ਭਾਈ ਸੁਬੇਗ ਸਿੰਘ ਦੀ ਸ਼ਹੀਦੀ ਹੁੰਦੀ ਆ ਨਾ,
ਹੁੰਦੀ ਆ ਨਾ,
ਭਾਈ ਸੁਬੇਗ ਸਿੰਘ ਜਿਹੜਾ ਕਿ ਲੰਬਾ ਸਮਾਂ ਫੌਜ ਦੇ ਵਿੱਚ ਰਿਹਾ ਤੇ ਜਲੀਲ ਕਰਕੇ ਕੱਢਿਆ ਗਿਆ, ਕਹਿੰਦੇ ਜਦੋਂ ਉਹਨੂੰ ਗੋਲੀਆਂ ਦਾ ਬਰਸਟ ਵੱਜਿਆ ਨਾ ਤੇ ਬਾਬਾ ਜਰਨੈਲ ਸਿੰਘ ਕੋਲ ਅੰਦਰ ਚੁੱਕ ਕੇ ਲੈ ਗਏ ਸਿੰਘ।
ਸੁਬੇਗ ਸਿੰਘ ਕੱਢਿਆ ਗਿਆ, ਲੈ ਗਏ ਸਿੰਘ।
ਕਹਿੰਦੇ ਉਹਨੂੰ ਪੁੱਛਿਆ ਭਾਈ ਸੁਬੇਗ ਸਿੰਘ ਨੂੰ ਵੀ ਤੇਰੀ ਕੋਈ ਆਖਰੀ ਇੱਛਾ, ਤੇਰੀ ਕੋਈ ਮੰਗ ਸੀ ਪਹਿਲਾਂ ਜਾਂ ਹੁਣ ਹੈ, ਸਵਾਸ ਨਿਕਲਣ ਲੱਗੇ ਆ?
ਸਿੰਘ ਨੂੰ ਵੀ ਆਖਰੀ ਇੱਛਾ ਹੁਣ ਹੈ, ਨਿਕਲਣ ਲੱਗੇ ਆ।
ਕਹਿਣ ਲੱਗਿਆ ਜੀ ਮੇਰੀ ਇੱਕੋ ਹੀ ਮੰਗ ਸੀ, ਉਹ ਪੂਰੀ ਹੋ ਗਈ।
ਪੂਰੀ ਹੋ ਗਈ।
ਕਹਿਣ ਲੱਗੇ ਵੀ ਕਿਹੜੀ ਮੰਗ ਸੀ?
ਕਿਹੜੀ ਮੰਗ ਸੀ?
ਬਾਬਾ ਜੀ ਕਹਿਣ ਲੱਗੇ ਕਿਹੜੀ ਮੰਗ ਸੀ? ਸੁਣਿਓ ਮੰਗ, ਸਾਡੀ ਕਿਹੜੀ ਮੰਗ ਆ?
ਕਿਹੜੀ ਮੰਗ ਆ?
ਸਾਡੀ ਤੇ ਛੋਟੀ ਜਿਹੀ ਮੰਗ ਪੂਰੀ ਨਾ ਹੋਵੇ ਅਸੀਂ ਗੁਰਦੁਆਰਾ ਹੀ ਬਦਲ ਦਿੰਦੇ ਹਾਂ, ਅਸੀਂ ਤੇ ਪਿੰਡ ਹੀ ਬਦਲ ਦਿੰਦੇ ਹਾਂ, ਬਾਬਾ ਬਦਲ ਦਿੰਦੇ ਹਾਂ, ਸਿੱਖ ਅਸੀਂ ਵੀ ਖਵਾਈ ਜਾਂਦੇ ਹਾਂ।
ਹੀ ਬਦਲ ਦਿੰਦੇ ਆ, ਬਾਬਾ ਬਦਲ ਦਿੰਦੇ ਆ, ਖਵਾਈ ਜਾਂਦੇ।
ਉਹਨਾਂ ਉਹਨਾਂ ਦੀਆਂ ਤਸਵੀਰਾਂ ਲਾਈਆਂ ਜਾਂਦੀਆਂ, ਆਪਣੀ ਕਿਹਨੇ ਲਾਉਣੀ ਆ?
ਕਿਹਨੇ ਲਾਉਣੀ ਆ?
ਆਪਣੀ ਤੇ ਘਰਦਿਆਂ ਨੇ ਵੀ ਨਹੀਂ ਲਾਉਣੀ, ਯਾਦ ਰੱਖਿਓ।
ਯਾਦ ਰੱਖਿਓ,
ਉਹ ਵੀ ਉਹ ਬੈਠਕ 'ਚ ਜਾਲੇ ਜੇ ਲੱਗੇ ਹੋਣਗੇ, ਕਿਸੇ ਨੇ ਨਹੀਂ ਸਾਫ਼ ਕਰਨੀ, ਜਿੱਦਾਂ ਦੀਆਂ ਹਰਕਤਾਂ ਸਾਡੀਆਂ ਨੇ।
ਸਾਫ਼ ਕਰਨੀ ਸਾਡੀਆਂ ਨੇ।
ਕਹਿਣ ਲੱਗੇ ਸੁਬੇਗ ਸਿੰਘ ਕਹਿਣ ਲੱਗੇ ਬਾਬਾ ਜੀ ਮੇਰੀ ਇੱਕ ਆਖਰੀ ਇੱਛਾ ਸੀ, ਉਹ ਪੂਰੀ ਹੋ ਗਈ।
ਕਹਿਣ ਲੱਗੇ
ਕਹਿੰਦੇ ਕੀ?
ਕਹਿੰਦੇ ਕੀ?
ਕਹਿੰਦੇ ਇੱਕ ਇੱਛਾ ਇਹ ਸੀ ਵੀ ਮੈਂ ਜਿਉਂਦੇ ਜੀ ਦੁਸ਼ਮਣ ਦੇ ਹੱਥ ਨਾ ਆਵਾਂ, ਜਦੋਂ ਮੈਂ ਸ਼ਹੀਦੀ ਪਾਵਾਂ ਛਾਤੀ ਵਿੱਚ ਗੋਲੀਆਂ ਵੱਜਣ, ਤੇ ਜਦੋਂ ਮੇਰੇ ਜਾਨ ਨਿਕਲੇ, ਮੇਰੇ ਸਰੀਰ ਚੋਂ ਸਵਾਸ ਨਿਕਲਣ, ਮੇਰਾ ਸਿਰ ਤੁਹਾਡੀ ਗੋਦੀ ਵਿੱਚ ਹੋਵੇ, ਮੇਰੀ ਆਹ ਮੰਗ ਸੀ।
ਇਹ ਸੀ ਹੱਥ ਨਾ ਆਵਾਂ, ਗੋਲੀਆਂ ਵੱਜਣ, ਸਵਾਸ ਨਿਕਲ ਮੇਰੀ ਆਹ ਦੱਸੋ,
ਦੱਸੋ ਫੌਜ ਦਾ ਐਡਾ ਵੱਡਾ ਅਫਸਰ, ਉਹਦੀ ਮੰਗ ਕੀ ਆ? ਤੇ ਸਾਡੇ ਪੱਲੇ ਕੀ ਆ ਜੀ?
ਪੱਲੇ ਕੀ ਹੈ ਜੀ?
ਸਾਡੀਆਂ ਮੰਗਾਂ ਕਿੱਦਾਂ ਦੀਆਂ ਨੇ? ਮਹਾਰਾਜ ਕਹਿੰਦੇ ਇਹ ਧਰਮ ਕਮਾਉਣ ਦਾ ਰਸਤਾ ਨਹੀਂ, ਇਹ ਵਪਾਰ ਚੱਲ ਰਿਹਾ ਦੁਨੀਆ 'ਚ। ਜਿਨ੍ਹਾਂ ਨੇ ਧਰਮ ਕਮਾਇਆ ਉਹ ਪਰਿਵਾਰਾਂ ਤੋਂ ਉੱਪਰ ਉੱਠ ਜਾਂਦੇ ਆ। ਬੇਬੇ ਨਾਨਕੀ ਦੇ ਕੋਈ ਧੀਆ ਪੁੱਤਰ ਨਹੀਂ ਸੀ, ਕੋਈ ਔਲਾਦ ਨਹੀਂ ਸੀ ਬੇਬੇ ਨਾਨਕੀ ਦੀ, ਯਾਦ ਰੱਖਿਓ। ਗੁਰੂ ਨਾਨਕ ਸਾਹਿਬ ਦੀ ਵੱਡੀ ਭੈਣ ਬੇਬੇ ਨਾਨਕੀ ਦੇ ਕੋਈ ਔਲਾਦ ਨਹੀਂ ਹੋਈ।
ਸਾਹਿਬ ਦੀ ਔਲਾਦ ਨਹੀਂ ਹੋਈ,
ਕਿਤੇ ਬੇਬੇ ਨਾਨਕੀ ਨੇ ਉਲਾਂਭਾ ਨਹੀਂ ਦਿੱਤਾ ਵੀ ਗੁਰੂ ਨਾਨਕ ਸਾਹਿਬ ਤੁਹਾਡੇ 'ਚ ਤਾਂ ਸ਼ਕਤੀ ਹੈ ਨਹੀਂ, ਮੈਂ ਤਾਂ ਛੱਡ ਕੇ ਹੋਰ ਕਿਤੇ ਜਾਂਦੀ ਹਾਂ, ਵੀ ਮੈਂ ਹੋਰ ਬਾਬੇ ਨੂੰ ਮੰਨਦੀ ਹਾਂ।
ਨਹੀਂ ਦਿੱਤਾ ਬਾਬੇ ਨੂੰ ਮੰਨਦੇ ਇਤਿਹਾਸ 'ਚ
ਪੜ੍ਹਿਆ ਕਿਤੇ ਇਤਿਹਾਸ 'ਚ? ਬੇਬੇ ਨਾਨਕੀ ਨੂੰ ਗੁਰੂ ਨਾਨਕ ਸਾਹਿਬ ਪੁੱਤ ਨਹੀਂ ਦੇ ਸਕਦੇ ਸੀ।
ਨਹੀਂ ਦੇ ਸਕਦੇ ਸੀ,
ਇਸ ਦਰ ਤੇ ਕੀ ਨਹੀਂ ਮਿਲਦਾ, ਉਹ ਇੱਕ ਪੱਖ ਵੱਖਰਾ ਹੈ।
ਵੱਖਰਾ,
ਪਰ ਉਹਨਾਂ ਨੇ ਭਾਣੇ ਵਿੱਚ ਦਖਲ ਨਹੀਂ ਦਿੱਤਾ ਵੀ ਕੋਈ ਗੱਲ ਨਹੀਂ, ਨਾ ਤੁਹਾਡਾ ਧੀਆਂ ਪੁੱਤਰਾਂ ਕਰਕੇ ਨਹੀਂ ਰਹਿਣਾ, ਨਾ ਤੁਹਾਡਾ ਚੰਗੇ ਕੰਮਾਂ ਕਰਕੇ ਰਹਿਣਾ।
ਕੋਈ ਗੱਲ ਨਹੀਂ, ਨਹੀਂ ਰਹਿਣਾ, ਚੰਗੇ
ਤੇ ਨਹੀਂ ਤੇ ਪੰਜ ਪੰਜ ਪੁੱਤਾਂ ਵਾਲੇ ਮਾਂ-ਬਾਪ ਵੀ ਬਿਰਧ ਆਸ਼ਰਮਾਂ 'ਚ ਰੁਲਦੇ ਆ।
ਆਸ਼ਰਮਾਂ 'ਚ
ਯਾਦ ਰੱਖਿਓ, ਕਰਮ ਇਦਾਂ ਦੇ ਕਰੋ, ਤੁਹਾਡਾ ਨਾਂ ਦੁਨੀਆ ਵਿੱਚ ਰਵੇ।
ਇੱਦਾਂ ਦੇ ਕਰੋ,
ਮਹਾਰਾਜ ਕਹਿਣ ਲੱਗੇ, ਮੂਰਖ ਪੰਡਤ ਹਿਕਮਤ ਹੁਜਤ, ਸੰਜੈ ਕਰੈ ਪਿਆਰ, ਧਰਮੀ ਧਰਮ ਕਰੈ ਗਵਾਵੈ, ਮੰਗੈ ਮੋਖ ਦਵਾਰ। ਕਹਿੰਦੇ ਮੁਕਤੀ ਦਾ ਦਵਾਰਾ ਮੰਗਦਾ, ਮੰਗਾਂ ਮੰਗਦਾ ਵੀ ਮਹਾਰਾਜ ਆਹ ਮਿਲ ਜਾਵੇ। ਨਹੀਂ, ਜੇ ਧਰਮ ਕਮਾਉਣਾ, ਇਹ ਅਰਦਾਸ ਕਰੀਏ, ਮਹਾਰਾਜ ਜਿੰਨਾ ਚਿਰ ਮੇਰੇ ਸਰੀਰ ਵਿੱਚ ਸਵਾਸ ਚੱਲਦੇ ਆ ਮੈਂ ਕਿਸੇ ਦਰ ਤੇ ਝੁਕਾਂ ਨਾ। ਮੁਸੀਬਤਾਂ ਆ ਜਾਣ, ਮੁਸੀਬਤਾਂ ਤੋਂ ਡਰਨਾ ਨਹੀਂ, ਜਿੰਨੀਆਂ ਮਰਜ਼ੀ ਆ ਜਾਣ, ਮਹਾਰਾਜ ਮੈਂ ਕਦੇ ਡੋਲਾਂ ਨਾ। ਕੋਈ ਲਾਲਚ ਦੇ ਦੇਵੇ, ਮਹਾਰਾਜ ਮੈਂ ਤੇਰਾ ਦਰ ਨਾ ਛੱਡਾਂ, ਭਾਵੇਂ ਸਾਰਾ ਪਰਿਵਾਰ ਕਹਿਣੇ ਚੋਂ ਬਾਹਰ ਹੋ ਜਾਵੇ, ਮਹਾਰਾਜ ਮੈਂ ਕਿਸੇ ਪਖੰਡੀ ਦੇ ਅੱਗੇ ਹੱਥ ਨਾ ਬੰਨਾਂ, ਮੈਂ ਭੁੱਖਾ ਸਾਰ ਲਵਾਂਗਾ, ਮਹਾਰਾਜ ਮੈਂ ਕਿਸੇ ਦੇਹਧਾਰੀ ਦੇ ਅੱਗੇ ਪਰਕਰਮਾ ਨਹੀਂ ਕਰਾਂਗਾ। ਕੁਛ ਤਾਂ ਪ੍ਰਣ ਕਰੀਏ। ਸਾਡੀਆਂ ਤਾਂ ਮੱਝਾਂ ਨਾ ਮਿਲਣ, ਅਸੀਂ ਤਾਂ ਤਾਂ ਕਹਿ ਦਿੰਦੇ ਵੀ ਲੈ ਤੈਨੂੰ ਕਿਹਾ ਤਾਂ ਸੀਗਾ ਸਾਰਾ ਕੁਛ ਹੀ ਹੁੰਦਾ ਹੈ। ਬੋਲੋ ਸਤਨਾਮ। ਲੈ ਕਮਾਲੀ ਸਿੱਖੀ। ਕਈਆਂ ਨੂੰ ਇਹ ਗੱਲਾਂ ਬੁਰੀਆਂ ਲੱਗਦੀਆਂ ਵੀ ਇਹ ਕੋਈ ਕਥਾ ਕਥਾ ਹੀ ਹੈ ਭਾਈ। ਸ੍ਰੀ ਸਾਹਿਬ ਪਾ ਕੇ ਅਸੀਂ ਕੋਈ ਥਾਂ ਤਾਂ ਛੱਡ ਦਈਏ। ਸ੍ਰੀ ਸਾਹਿਬ ਪਾ ਕੇ ਸਾਡੀਆਂ ਸਾਰੇ ਪਾਸੇ ਲਾਈਨਾਂ ਲੱਗੀਆਂ ਹੁੰਦੀਆਂ, ਜਿੱਧਰ ਮਰਜ਼ੀ ਲੈ ਜੇ ਸਾਨੂੰ ਕੋਈ। ਕੀ ਇਦਾਂ ਦੀ ਸਿੱਖੀ ਹੈ? ਨਹੀਂ ਨਹੀਂ, ਸਿੱਖੀ ਸਿੱਖਿਆ ਗੁਰ ਵਿਚਾਰ ਨਦਰੀ ਕਰਮ ਲੰਘਾਏ ਪਾਰ। ਸਿੱਖ ਦਾ ਅੰਦਰਲਾ ਜੀਵਨ ਵੀ ਵੱਖਰਾ ਤੇ ਸਿੱਖ ਦਾ ਬਾਹਰਲੀ ਬਾਹਰਲਾ ਜੀਵਨ ਵੀ ਵੱਖਰਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਮੈਂ ਇਦਾਂ ਦਾ ਖਾਲਸਾ ਪੰਥ ਸਜਾਉਣਾ ਜਿਹੜਾ ਲੱਖਾਂ 'ਚ ਖੜਾ ਦਿਸੇਗਾ ਵੀ ਉਹ ਗੁਰੂ ਦਾ ਸਿੱਖ ਹੈ। ਅੱਜ ਗੁਰੂ ਦਾ ਸਿੱਖ ਕਿੱਥੇ ਖੜਾ? ਤਿਲਕ ਲਵਾਈ ਜਾਂਦਾ ਇਦਾਂ। ਅੱਜ ਗੁਰੂ ਦਾ ਸਿੱਖ ਮਾਤਾ ਅੱਗੇ ਹੱਥ ਬੰਨੀ ਖੜਾ। ਅੱਜ ਗੁਰੂ ਦਾ ਸਿੱਖ ਕਿੱਥੇ ਖੜਾ? ਕਬਰਾਂ ਅੱਗੇ ਖੜਾ। ਅੱਜ ਗੁਰੂ ਦਾ ਸਿੱਖ ਕਿੱਥੇ ਖੜਾ? ਬਹੁਤ ਕੁਝ, ਸਾਰੀ ਵਿਆਖਿਆ ਨਹੀਂ ਕਰ ਸਕਦਾ। ਇਹਦਾ ਅਰਥ ਕੀ ਆ? ਵੀ ਧਰਮ ਨਹੀਂ ਕਮਾ ਰਹੇ, ਵਪਾਰ ਚੱਲ ਰਿਹਾ ਦੁਨੀਆ 'ਚ। ਤੇ ਵਪਾਰ 'ਚ ਤਾਂ ਵਾਧਾ ਘਾਟਾ ਚੱਲਦਾ ਹੀ ਹੈ। ਫਿਰ ਵਪਾਰ 'ਚ ਠੱਗੀ ਵੀ ਮਾਰਦਾ, ਵਪਾਰ 'ਚ ਝੂਠ ਵੀ ਬੋਲਦਾ। ਅੱਗੇ ਮਹਾਰਾਜ ਕੀ ਕਹਿੰਦੇ? ਜਤੀ ਸਦਾਵੈਂ ਜੁਗਤ ਨ ਜਾਣੈ, ਛੱਡ ਬਹੈ ਘਰ ਬਾਰ। ਕਹਿੰਦਾ ਰੱਬ ਨੂੰ ਮਿਲਣਾ, ਕਹਿੰਦੇ ਘਰ ਬਾਰ ਹੀ ਛੱਡਤਾ, ਜਤੀ ਹੋ ਗਏ ਬਾਬਾ ਜੀ, ਬਾਲ ਜਤੀ। ਪਿੰਡਾਂ 'ਚ ਨਾ ਇਦਾਂ ਦੇ ਡੇਰੇ ਬਣੇ ਆ, ਕਈਆਂ ਦੇ ਤਾਂ ਨਾਂ ਤੋਂ ਵੀ ਹਾਸਾ ਆਉਂਦਾ ਵੀ ਯਾਰ ਨਾਂ ਤਾਂ ਚੱਜ ਦਾ ਰੱਖ ਲੋ। ਭੁੱਖੜਦਾਸ ਬਾਬਾ ਲਾ ਜਿਹੜਾ ਹੋਏ ਭੁੱਖੜਦਾਸ, ਤੁਹਾਨੂੰ ਰਜਾ ਦੂ, ਬੋਲੋ, ਗੁੱਸਾ ਨਾ ਕਰਿਓ। ਭਾਵ ਕਿ ਨਾਂ ਹੀ ਨਾਂ ਬਹੁਤ ਕੁਝ ਪ੍ਰਭਾਵਿਤ ਕਰਦਾ, ਯਾਦ ਰੱਖਿਓ। ਨਾਂ ਦੇ ਪਿੱਛੇ ਬੜੀ ਵੱਡੀ ਪਾਵਰ ਸ਼ਕਤੀ ਛੁਪੀ ਹੁੰਦੀ ਹੈ। ਜਿੱਦਾਂ ਦਾ ਨਾਮ ਹੁੰਦਾ ਉਦਾਂ ਦੇ ਕਰਮ ਹੋ ਜਾਂਦੇ ਆ ਸਾਡੇ। ਮਹਾਰਾਜ ਕਹਿੰਦੇ ਜਤੀ ਬਣ ਗਿਆ, ਘਰ ਛੱਡਤਾ, ਪਰ ਰੱਬ ਨਾਲ ਜੁੜਨ ਦੀ ਜੁਗਤੀ ਇਹਨੂੰ ਵੀ ਨਹੀਂ ਆਈ। ਇਹਦਾ ਅਰਥ ਘਰ ਛੱਡ ਕੇ ਰੱਬ ਨਹੀਂ ਮਿਲਦਾ, ਘਰ ਦੇ ਵਿੱਚ ਰਹਿੰਦਿਆਂ ਹੀ ਰੱਬ ਮਿਲਦਾ, ਪਰਿਵਾਰ 'ਚ ਰਹਿੰਦਿਆਂ ਹੀ ਰੱਬ ਮਿਲਦਾ, ਸੰਸਾਰ 'ਚ ਰਹਿੰਦਿਆਂ ਹੀ ਰੱਬ ਮਿਲਦਾ। ਗੁਰੂ ਨਾਨਕ ਸਾਹਿਬ ਨੇ ਉਹਨਾਂ ਸਿੱਧਾਂ ਨੂੰ ਤਾਰਿਆ ਪਹਾੜਾਂ ਤੋਂ। ਕਹਿੰਦੇ ਕੀ ਕਰਦੇ ਹੋ? ਕਹਿੰਦੇ ਰੱਬ ਨੂੰ ਮਿਲਣਾ, ਬੰਦਗੀ ਕਰਦੇ ਆ। ਗੁਰੂ ਨਾਨਕ ਸਾਹਿਬ ਕਹਿੰਦੇ ਬੱਚੇ ਉਹ ਰੋਈ ਜਾਂਦੇ ਆ, ਉਹਨਾਂ ਨੂੰ ਰੋਟੀ ਖਵਾਓ। ਸਾਡੇ ਲੋਕ ਵੀ ਕਈ ਡਰਾਮਾ ਕਰਦੇ ਆ, ਕਹਿੰਦੇ ਬਾਬਾ ਜੀ ਨੇ ਵਿਆਹ ਨਹੀਂ ਕਰਾਇਆ। ਬੋਲੋ ਸਤਨਾਮ। ਮੈਂ ਤਾਂ ਕਈ ਵਾਰੀ ਹੱਸਦਾ ਹੁੰਦਾ, ਜਿਹੜੇ ਲੱਛਣ ਹੈ ਹੋਇਆ ਹੀ ਨਹੀਂ ਹੋਣਾ। ਲੱਗਦਾ ਨਹੀਂ ਤੁਹਾਨੂੰ? ਵਿਆਹ ਨਾ ਕਰਾਉਣਾ ਸਿੱਖੀ 'ਚ ਕਿਹੜੀ ਮਹਾਨਤਾ ਹੈ ਜੀ? ਬੋਲੋ। ਉੱਦਾਂ ਹੀ ਕੋਈ ਵਿਆਹ ਨਹੀਂ ਕਰਾਉਂਦਾ, ਇੱਕ ਪੱਖ ਵੱਖਰਾ ਹੈ, ਪਰ ਆਪਣੇ ਆਪ ਨੂੰ ਪੇਸ਼ ਇਦਾਂ ਕਰਨਾ ਵੀ ਬਾਬਾ ਜੀ ਔਰਤ ਦੇ ਮੱਥੇ ਨਹੀਂ ਲੱਗਦੇ।
ਹੈ ਕਿ ਨਹੀਂ ਇਦਾਂ ਦੇ ਡੇਰੇ ਸਿੱਖੀ 'ਚ? ਕਹਿੰਦੇ ਬਾਬਾ ਜੀ ਔਰਤ ਨੂੰ ਮੱਥੇ ਨਹੀਂ ਲਾਉਂਦੇ। ਆਇਆ ਕਿੱਥੋਂ ਆ ਬਾਬਾ? ਕੋਈ ਸਵਾਲ ਕਰੇ ਕਰਨ ਵਾਲਾ ਹੈ ਇਹਨਾਂ ਨੂੰ? ਵੀ ਜਿਹੜਾ ਬਾਬਾ ਕਹਿੰਦਾ ਮੈਂ ਔਰਤ ਨੂੰ ਮੱਥੇ ਨਹੀਂ ਲਾਉਂਦਾ, ਕਿ ਗੁਰੂ ਨਾਨਕ ਸਾਹਿਬ ਨਾਲੋਂ ਵੱਡਾ? ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਬਾਬਾ ਕਹਿੰਦਾ ਔਰਤ ਨੂੰ ਮਾੜੀ ਨਾ ਕਹੋ। ਜਿਹੜਾ ਬਾਬਾ ਕਹਿ ਰਿਹਾ ਮੈਂ ਔਰਤ ਨੂੰ ਮੱਥੇ ਨਹੀਂ ਲਾਉਣਾ, ਉਹਨੇ ਵੀ ਔਰਤ ਦੀ ਕੁੱਖੋਂ ਹੀ ਜਨਮ ਲਿਆ। ਇਹਦਾ ਅਰਥ ਧਰਮ ਦੀ ਭਾਸ਼ਾ ਵਿਗਾੜਤੀ ਅਸੀਂ। ਬਾਬਾ ਜੀ ਕਹਿੰਦੇ ਡੇਰੇ 'ਚ ਲੰਗਰ ਨਹੀਂ ਬਣਦਾ, ਘਰੋਂ ਬਣ ਕੇ ਆਉਂਦਾ। ਕਮਾਲ ਹੋ ਗਈ ਵੀ ਕਿਹੜੀ ਕਿਹੜੀ ਮਰਿਆਦਾ ਇਹ, ਕੋਈ ਨਹੀਂ ਪੁੱਛਣ ਵਾਲਾ। ਹੁਬ ਹੁਬ ਕੇ ਸਾਡੀਆਂ ਮਾਈਆਂ, ਅੱਜ ਸਾਡੀ ਵਾਰੀ ਹੈ, ਅੱਜ ਸਾਡੀ ਵਾਰੀ ਹੈ, ਅੱਜ ਬਾਬਾ ਜੀ ਸਾਡਾ ਛਕਣਗੇ। ਹੋਰ ਇਹਨਾਂ ਨੇ ਕਿਹੜਾ ਕਹੀ ਮਾਰਨੀ ਹੈ, ਇਹਨਾਂ ਨੇ ਕਿਹੜਾ ਝੋਨੇ ਦੀਆਂ ਵੱਟਾਂ ਪੋਚਣੀਆਂ, ਖਵਾਈ ਜਾਓ ਇਹਨਾਂ ਨੂੰ। ਫਿਰ ਅਖਬਾਰਾਂ 'ਚ ਖਬਰਾਂ ਲਵਾਈ ਜਾਇਓ ਵੀ ਹਾਏ ਅਸੀਂ ਲੁੱਟੇ ਗਏ। ਇਹਦੇ ਇਹ ਕਰਮ ਕਰਨ ਦੇ ਪਿੱਛੇ ਨਲਾਇਕੀ ਸਾਡੀ ਹੈ। ਉਹ ਸਿੱਖਾ ਇੰਨੇ ਸਿਰ ਲਾ ਕੇ ਤੈਨੂੰ ਗੁਰਦੁਆਰਾ ਦਿੱਤਾ, ਗੁਰੂ ਗ੍ਰੰਥ ਸਾਹਿਬ ਦਿੱਤਾ, ਤੂੰ ਪਖੰਡੀਆਂ ਵੱਲ ਅਜੇ ਵੀ ਭੱਜਿਆ ਫਿਰਦਾ। ਕਾਹਦੇ ਵਾਸਤੇ? ਧਰਮੀ ਧਰਮ ਕਰੈ ਗਵਾਵੈ, ਮੰਗੈ ਮੋਖ ਦਵਾਰ। ਮਹਾਰਾਜ ਕਹਿੰਦੇ ਜਤੀ ਸਦਾਵੈ ਜੁਗਤ ਨਾ ਜਾਣੈ, ਛੱਡ ਵਹੈ ਘਰ ਬਾਰ, ਸਭ ਕੋ ਪੂਰਾ ਆਪੇ ਹੋਵੈ, ਘੱਟ ਨਾ ਕੋਈ ਆਖੈ। ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਾ ਵੀ ਇੱਥੇ ਨਾ ਜਾਇਆ ਕਰ, ਕਹਿੰਦਾ ਤੈਨੂੰ ਬੜਾ ਪਤਾ, ਸਾਨੂੰ ਤਾਂ ਮਿਲਿਆ ਹੀ ਸਾਰਾ ਕੁਝ ਇੱਥੋਂ ਹੈ, ਸਾਨੂੰ ਤਾਂ ਮਿਲਿਆ ਹੀ ਸਾਰਾ ਕੁਝ ਇੱਥੋਂ ਆ, ਹੁਣ ਖੇਤ ਨਾ ਜਾਇਓ, ਇੱਥੋਂ ਮਿਲੀ ਜਾਣਾ ਸਾਰਾ ਕੁਝ, ਆਪਦੇ ਕੰਮ ਤੇ ਨਾ ਜਾਇਓ, ਇੱਥੋਂ ਮਿਲੀ ਜਾਣਾ ਸਾਰਾ ਕੁਝ। ਕੀ ਬਣਾਤਾ ਜੀ ਧਰਮ ਦਾ? ਮਿਲਣਾ ਤੁਹਾਨੂੰ ਤੁਹਾਡੀ ਕਿਰਤ ਚੋਂ। ਜੇ ਕੋਈ ਬੰਦਾ ਰੋਜ਼ ਗੁਰਦੁਆਰੇ ਬਹਿ ਕੇ ਅਰਦਾਸਾਂ ਕਰੀ ਜਾਂਦਾ ਨਾ, ਖੇਤ ਨਹੀਂ ਜਾਂਦਾ, ਉਹਦੀ ਰੋਟੀ ਪੱਕ ਪੂ। ਬੋਲੋ, ਕੀ ਇਹ ਧਰਮ ਆ? ਗੁਰੂ ਨਾਨਕ ਸਾਹਿਬ ਨੇ ਆਪ ਹਲ ਵਾਹਿਆ, ਅਸੀਂ ਕੀ ਬਣਾਤਾ ਜੀ? ਬਸ ਇੱਥੇ ਮੱਥਾ ਟੇਕੋ, ਸਾਰਾ ਕੁਝ ਮਿਲ ਜੂ। ਕਿੱਦਾਂ ਮਿਲ ਜੂਗਾ ਜੀ? ਕਿਰਤ ਤੋਂ ਬਿਨਾਂ ਕਿੱਦਾਂ ਮਿਲ ਜੂ? ਕੀ ਜੇ ਅਸੀਂ ਅੰਮ੍ਰਿਤ ਛਕ ਲਿਆ, ਪਾਠ ਕਰ ਲਿਆ, ਅਸੀਂ ਕੰਮ ਨਾ ਕਰੀਏ? ਮਿਲਣਾ ਤੁਹਾਡੀ ਕਿਰਤ ਵਿੱਚੋਂ ਹੈ। ਹਾਂ, ਗੁਰੂ ਨਾਲ ਜੁੜੋਗੇ, ਕਿਰਤ ਕਰਨ ਦੀ ਸੋਝੀ ਆ ਜਾਣੀ ਹੈ, ਮਾੜੇ ਕੰਮਾਂ ਤੋਂ ਬਚ ਜਾਣਾ ਹੈ, ਥੋੜੀ ਮਾਇਆ ਨਾਲ ਵੀ ਸਬਰ ਆ ਜਾਣਾ। ਗੱਲ ਤੇ ਸਾਰੀ ਆ ਹੈ। ਪਰ ਅਸੀਂ ਸਾਡੇ ਵਰਗੇ ਲੋਕਾਂ ਨੇ ਕੀ ਕੀਤਾ ਵੀ ਸਾਰਾ ਕੁਝ ਇੱਥੋਂ ਮਿਲਦਾ ਜੀ। ਕਮਾਲ ਹੋ ਗਈ ਪਿਆਰਿਓ, ਮਿਲਣਾ ਕਿਤੋਂ ਕੁਝ ਨਹੀਂ, ਮਿਲਣਾ ਤੁਹਾਨੂੰ ਅੰਦਰੋਂ ਹੈ, ਰੱਬ ਵੀ ਅੰਦਰੋਂ ਮਿਲਦਾ। ਆਪਣੇ ਆਪੇ ਦੀ ਪੜਚੋਲ ਕਰੀਏ, ਰੱਬ ਵੀ ਅੰਦਰ ਹੈ, ਤੇ ਉਸ ਅੰਦਰ ਵਾਲੇ ਰੱਬ ਦੀ ਸਮਝ ਆ ਗਈ ਤੇ ਦੁਨੀਆ ਵਿੱਚ ਵੀ ਜਿਉਣਾ ਆ ਜਾਂਦਾ, ਸੰਸਾਰ ਵਿੱਚ ਵੀ ਰਹਿਣਾ ਆ ਜਾਂਦਾ ਹੈ। ਸਭ ਕੋ ਪੂਰਾ ਆਪੇ ਹੋਵੇ, ਘੱਟ ਨਾ ਕੋਈ ਆਖੈ, ਕੋਈ ਘੱਟ ਨਹੀਂ ਹੋਉਂਦਾ, ਸਾਰੇ ਕਹਿੰਦੇ ਪੂਰੇ ਹੈ। ਆ ਨਾ ਕਈ ਇਸ਼ਤਿਹਾਰਾਂ ਤੇ ਲਿਖਿਆ ਹੁੰਦਾ ਸੰਤ ਬਾਬਾ ਫਲਾਨਾ ਬ੍ਰਹਮ ਗਿਆਨੀ ਜੀ। ਚਲੋ ਬ੍ਰਹਮ ਗਿਆਨੀ ਮੰਨ ਲਿਆ। ਕਈ ਇਸ਼ਤਿਹਾਰਾਂ ਤੇ ਲਿਖਿਆ ਹੁੰਦਾ ਪੂਰਨ ਬ੍ਰਹਮ ਗਿਆਨੀ, ਅਧੂਰਾ ਵੀ ਹੁੰਦਾ ਜੀ ਬ੍ਰਹਮ ਗਿਆਨੀ, ਗੁੱਸਾ ਨਾ ਕਰਿਓ। ਬ੍ਰਹਮ ਗਿਆਨੀ ਅਧੂਰਾ ਵੀ ਹੁੰਦਾ ਕਿ ਪੂਰਾ ਹੀ ਹੁੰਦਾ? ਫਿਰ ਪੂਰਨ ਬ੍ਰਹਮ ਗਿਆਨੀ ਲਿਖਣ ਦੀ ਕੀ ਲੋੜ ਪੈ ਗਈ? ਬ੍ਰਹਮ ਗਿਆਨੀ ਤਾਂ ਬ੍ਰਹਮ ਗਿਆਨੀ ਹੁੰਦਾ, ਉਹਨਾਂ ਨੇ ਪੂਰਨ ਲਿਖਤਾ ਕਿਉਂਕਿ ਵੱਡਾ ਸਾਰਾ ਨਾਂ ਲਿਖ ਦਿਓ। ਤੇ ਮਹਾਰਾਜ ਨੇ ਜਪਜੀ ਸਾਹਿਬ 'ਚ ਪਹਿਲਾਂ ਹੀ ਲਿਖਿਆ ਸੀ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੈ ਕਿ। ਕਹਿੰਦੇ ਵੱਡੇ ਵੱਡੇ ਨਾਂ ਰਖਾਉਣ ਵਾਲੇ, ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ।
ਰੱਬ ਦੀ ਦਰਗਾਹ 'ਚ ਵੱਡੇ ਨਾਮਾਂ ਵਾਲੇ ਨੂੰ ਨਹੀਂ ਪੁੱਛਿਆ ਜਾਂਦਾ। ਅੱਛਾ, ਗੁਰੂ ਨਾਨਕ ਸਾਹਿਬ ਦਾ ਨਾਂ ਸਿੱਧਾ ਹੀ ਨਾਨਕ ਹੈ, ਕੋਈ ਫਰਕ ਪੈ ਗਿਆ?
ਸਿੱਧਾ ਹੀ ਨਾਨਕ ਹੈ, ਫਰਕ ਪੈ ਗਿਆ।
ਗੁਰੂ ਨਾਨਕ ਸਾਹਿਬ ਦਾ ਨਾਮ ਬਾਣੀ 'ਚ ਇਕੱਲਾ ਹੀ ਨਾਨਕ ਹੈ, ਇਤਿਹਾਸ ਪੜ੍ਹੋ, ਇਕੱਲਾ ਨਾਨਕ, ਛੋਟਾ ਜਿਹਾ ਨਾਂ ਹੈ ਤੇ ਕੰਮ ਕਿੱਡੇ ਵੱਡੇ ਆ।
ਕੱਲਾ ਨਾਨਕ ਛੋਟਾ ਜਿਹਾ ਨਾਂ, ਕਿੱਡੇ ਵੱਡੇ ਆ।
ਸਾਡਾ ਨਾਂ, ਸਾਡਾ ਜ਼ੋਰ ਲੱਗਿਆ ਵੱਡੇ ਵੱਡੇ ਨਾਂ ਲਿਖਣ ਤੇ। ਮਹਾਰਾਜ ਕਹਿੰਦੇ ਨਾਵਾਂ ਨਾਲ ਪ੍ਰਧਾਨਤਾ ਨਹੀਂ, ਕਰਮ ਪ੍ਰਧਾਨ ਹੈ ਸਿੱਖੀ 'ਚ।
ਮਹਾਰਾਜ ਕਹਿੰਦੇ ਪ੍ਰਧਾਨ ਹੈ ਸਿੱਖੀ, ਕਰਮ ਚੰਗੇ ਆ,
ਜੇ ਕਰਮ ਚੰਗੇ ਆ, ਦੋ ਅੱਖਰਾਂ ਦਾ ਨਾਂ ਵੀ ਤੁਹਾਨੂੰ ਰੱਬ ਦੀ ਦਰਗਾਹ 'ਚ ਲੈ ਜੂ।
ਦਰਗਾਹ ਚ ਲੈ ਵੱਡਾ ਨਾਂ ਹੈ
ਜੇ ਵੱਡਾ ਨਾਂ ਹੈ ਤਾਂ ਵੀ ਰੁਲ ਜਾਓਗੇ, ਜੇ ਰੱਬ ਨਾਲ ਨਹੀਂ ਜੁੜੇ।
ਰੱਬ ਨਾਲ ਨਹੀਂ
ਮਹਾਰਾਜ ਕਹਿੰਦੇ ਸਭ ਕੋ ਪੂਰਾ ਆਪੇ ਹੋਵੇ, ਘੱਟ ਨਾ ਕੋਈ ਆਖੈ, ਪਤ ਪਰਵਾਣਾ ਪਿੱਛੇ ਪਾਈਐ ਤਾਂ ਨਾਨਕ ਤੋਲਿਆਂ ਜਾਪੈ।
ਹੋਵੇ, ਕੋਈ ਆਖੈ ਪਾਈਐ ਨਾਨਕ ਤੋਲਿਆ।
ਪਤ ਦਾ ਅਰਥ ਹੁੰਦਾ ਇੱਜ਼ਤ।
ਹੁੰਦਾ ਇੱਜ਼ਤ,
ਇੱਕ ਪਾਸੇ ਤੇਰੀ ਕਮਾਈ ਹੋਈ ਇੱਜ਼ਤ, ਇੱਕ ਪਾਸੇ ਤੇਰੇ ਕੀਤੇ ਹੋਏ ਮਾੜੇ ਕਰਮ।
ਕਮਾਈ ਹੋਈ ਇੱਜ਼ਤ, ਮਾੜੇ ਕਰਮ ਤੋਲਿਆ ਜਾਣਾ ਕਿੰਨੇ ਆ,
ਕਹਿੰਦੇ ਦੋਵਾਂ ਨੂੰ ਤੋਲਿਆ ਜਾਣਾ ਵੀ ਚੰਗੇ ਕਰਮ ਕਿੰਨੇ ਆ, ਮਾੜੇ ਕਿੰਨੇ ਕਿੰਨੇ ਆ। ਜਿਵੇਂ ਇੱਕ ਤੱਕੜੀ ਦੇ ਵਿੱਚ ਆਪਾਂ ਇੱਕ ਪਾਸੇ ਵੱਟਾ ਪਾਇਆ ਹੁੰਦਾ, ਇੱਕ ਪਾਸੇ ਕੋਈ ਚੀਜ਼ ਪਾਈ ਹੁੰਦੀ, ਆਪਾਂ ਤੋਲਦੇ ਆਂ ਵੀ ਕਿਹੜਾ ਪਾਸਾ ਭਾਰਾ।
ਕਿੰਨੇ ਆ। ਤਕੜੀ ਦੇ ਵਿੱਚ ਪਾਇਆ ਹੁੰਦਾ, ਤੋਲਦੇ ਆ, ਪਾਸਾ ਭਾਰਾ, ਤੋਲੋ ਆਪਣੇ ਆਪ ਨੂੰ, ਸਾਰੇ ਤੋਲੀਏ
ਤੋਲੋ ਆਪਣੇ ਆਪ ਨੂੰ, ਅਸੀਂ ਸਾਰੇ ਤੋਲੀਏ ਵੀ ਸਾਡਾ ਕਿਹੜਾ ਪਾਸਾ ਭਾਰਾ, ਪਖੰਡ ਵਾਲਾ ਭਾਰਾ, ਚੰਗੇ ਕਰਮਾਂ ਵਾਲਾ ਭਾਰਾ, ਇੱਜ਼ਤ ਵਾਲਾ ਭਾਰਾ ਹੈ।
ਵਾਲਾ ਭਾਰਾ, ਵਾਲਾ ਭਾਰਾ।
ਮਹਾਰਾਜ ਕਹਿੰਦੇ ਤੋਲੋ ਆਪਣੇ ਆਪ ਨੂੰ।
ਆਪਣੇ ਆਪ ਨੂੰ
ਤੇ ਦੁਨੀਆ ਤੋਲਦੀ ਹੈ, ਯਾਦ ਰੱਖਿਓ, ਦੁਨੀਆ ਸਭ ਕੁਝ ਜਾਣਦੀ ਹੈ ਇਸ ਲਿਬਾਸ ਵਿੱਚ ਰਹਿ ਕੇ ਮੈਂ ਕੀ ਕਰਦਾ।
ਯਾਦ ਰੱਖਿਓ, ਜਾਣਦੀ ਹੈ ਕੀ ਕਰਦਾ, ਸਭ ਕੁਝ ਇੱਥੇ ਦਾ ਦੁੱਧ ਹੋ ਜਾਣਾ।
ਦੁਨੀਆ ਸਭ ਕੁਝ ਇੱਥੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਪਰ ਸਾਨੂੰ ਬਾਬਿਆਂ ਨੇ ਕੀ ਸਮਝਾਇਆ?
ਕੀ ਸਮਝਾਇਆ?
ਕਹਿੰਦੇ ਭਾਈ ਦਰਗਾਹ 'ਚ ਲੇਖਾ ਜੋਖਾ ਹੋਣਾ, ਇੱਥੇ ਜੋ ਇੱਥੇ ਮਨਮਰਜ਼ੀਆਂ ਕਰੋ, ਵੀ ਦਰਗਾਹ ਕਿਹੜਾ ਕਿਸੇ ਨੇ ਵੇਖੀ ਹੈ, ਵੀ ਇੱਥੇ ਮਨਮਰਜ਼ੀਆਂ ਕਰੋ।
ਮਰਜ਼ੀਆਂ ਕਰੋ, ਮਰਜ਼ੀਆਂ ਕਰੋ, ਸਮਝਾ ਦਿਓ
ਲੋਕਾਂ ਨੂੰ ਇਹ ਸਮਝਾ ਦਿਓ ਵੀ ਲੇਖਾ ਜੋਖਾ ਤਾਂ ਗਾਹਾਂ ਹੋਣਾ, ਬਾਣੀ ਕਹਿੰਦੀ ਇੱਥੇ ਹੋਣਾ।
ਕਿ ਇੱਥੇ ਹੋਣਾ, ਕਰ ਕਰੇ
ਐ ਕਰ ਕਰੇ ਸੋ ਐ ਕਰ ਪਾਏ, ਇੱਥੇ ਹੀ ਤੇਰਾ ਹਿਸਾਬ ਕਿਤਾਬ ਹੋਣਾ, ਇੱਥੇ ਹੀ ਤੇਰਾ ਮੂੰਹ ਕਾਲਾ ਹੋਣਾ, ਲੋਕਾਂ ਵਿੱਚ ਮੂੰਹ ਕਾਲਾ ਹੋਆ।
ਕਾਲਾ ਹੋਣਾ, ਲੋਕਾਂ ਵਿੱਚ ਕਾਲਾ, ਕਾਲੇ ਦਾ ਅਰਥ ਹੈ
ਮੂੰਹ ਕਾਲੇ ਦਾ ਅਰਥ ਹੈ ਇੱਥੇ ਹੀ ਤੇਰੀ ਬਦਨਾਮੀ ਹੋ ਜਾਣੀ ਹੈ। ਵੱਡੇ ਵੱਡੇ ਬ੍ਰਹਮ ਗਿਆਨੀਆਂ ਦੀਆਂ, ਵੱਡੇ ਵੱਡੇ ਬਾਬਿਆਂ ਦੀਆਂ ਖਬਰਾਂ ਲੱਗੀਆਂ ਕਿ ਨਹੀਂ ਲੱਗੀਆਂ ਅਖਬਾਰਾਂ 'ਚ?
ਵੱਡੇ ਵੱਡੇ ਬਾਬਿਆਂ ਦੀਆਂ ਅਖਬਾਰਾਂ
ਰੋਜ਼ ਤਾਂ ਪੜ੍ਹਦੇ ਹੁਣ ਤੇ ਸਿਆਣੇ ਹੋ ਜਾਈਏ, ਪਰ ਨਹੀਂ ਸਮਝ ਆਉਂਦੀ ਸਾਨੂੰ।
ਹੋ ਜਾਈਏ
ਕਹਿੰਦੇ ਨਾ ਜੀ ਬਾਬਾ ਜੀ ਕਥਾ ਬਹੁਤ ਸੋਹਣੀ, ਕਿਸੇ ਨੂੰ ਮਾੜਾ ਨਾ ਬੋਲੋ।
ਨਾ ਜੀ
ਅੱਛਾ, ਕੋਈ ਤੁਹਾਡੀਆਂ ਧੀਆਂ ਭੈਣਾਂ ਦੀ ਬੇਪਤੀ ਕਰੇ ਕੁਛ ਨਾ ਬੋਲੋ, ਕੋਈ ਤੁਹਾਡੇ ਪੁੱਤ ਨਸ਼ੇ ਤੇ ਲਾਵੇ ਕੁਛ ਨਾ ਬੋਲੋ।
ਅੱਛਾ ਕੁਛ ਨਾ ਬੋਲੋ,
ਇਹ ਸਿੱਖੀ ਨਹੀਂ, ਇਹ ਬ੍ਰਾਹਮਣਵਾਦੀ ਵਿਚਾਰਧਾਰਾ, ਇਹ ਸਿੱਖੀ ਨਹੀਂ, ਇਹ ਸਾਡੀ ਨਲਾਇਕੀ ਹੈ।
ਸਿੱਖੀ ਨਹੀਂ, ਸਿੱਖੀ ਨਹੀਂ, ਨਲਾਇਕੀ ਹੈ।
ਕੋਈ ਗਲਤ ਕੰਮ ਕਰਦਾ ਉਹਦੇ ਮੂੰਹ ਤੇ ਕਹਿ ਦਿਓ, ਕੋਈ ਚੰਗਾ ਕੰਮ ਕਰਦਾ ਤਾਂ ਵੀ ਕਹਿ ਦਿਓ।
ਮੂੰਹ ਤੇ ਕਹਿ ਤਾਂ ਵੀ ਭਾਈ
ਇਮਾਨਦਾਰੀ ਵਰਤੋ ਭਾਈ, ਜੇ ਇਮਾਨਦਾਰੀ ਜੀਵਨ ਵਿੱਚ ਆਏਗੀ ਰੱਬ ਨਾਲ ਤਾਂ ਹੀ ਜੁੜਿਆ ਜਾਣਾ ਹੈ।
ਵਿੱਚ ਆਏਗੀ ਜਾਣਾ, ਬੋਲੋਗੇ ਪਹੁੰਚਣਾ।
ਜੇ ਮੌਕਾ ਵੇਖ ਕੇ ਬੋਲੋਗੇ ਫਿਰ ਮਹਾਰਾਜ ਕਹਿੰਦੇ ਕਿਤੇ ਨਹੀਂ ਪਹੁੰਚਣਾ ਤੁਸੀਂ। ਜੇ ਇਹਨਾਂ ਚਸਕਿਆਂ ਵਿੱਚ ਫਸੇ ਹੋਏ ਹੋ, ਇਹਨਾਂ ਮਾੜੇ ਕਰਮਾਂ ਵਿੱਚ ਫਸੇ ਹੋਏ ਹੋ, ਮਹਾਰਾਜ ਕਹਿੰਦੇ ਫਿਰ ਨਹੀਂ ਪਹੁੰਚਿਆ ਜਾਣਾ।
ਜੇ ਇਹਨਾਂ ਇਹਨਾਂ ਫਸੇ ਹੋਏ ਹੋ, ਜਾਣਾ
ਪਤ ਪਰਵਾਣਾ ਪਿੱਛੇ ਪਾਈਆ ਤਾਂ ਨਾਨਕ ਤੋਲਿਆਂ ਜਾਪੈ।
ਨਾਨਕ
ਇਹ ਤਾਂ ਹਿਸਾਬ ਕਿਤਾਬ ਹੋ ਜਾਣਾ ਭਾਈ।
ਹੋ ਜਾਣਾ।
ਆਪਣੇ ਆਪ ਤਾਂ ਮੈਂ ਵੀ ਬ੍ਰਹਮ ਗਿਆਨੀ ਹਾਂ, ਮੇਰਾ ਕਿਹੜਾ ਜੀ ਨਹੀਂ ਕਰਦਾ ਵੀ ਬ੍ਰਹਮ ਗਿਆਨੀ ਨਾ ਕਹਿਣ ਲੋਕਾਂ ਨੂੰ, ਮੇਰਾ ਵੀ ਜੀ ਕਰਦਾ ਸੰਤ ਬਣ ਜਾ।
ਬ੍ਰਹਮ ਗਿਆਨੀ ਆ, ਕਹਿਣ ਲੋਕ ਸੰਤ ਬਣ ਜਾ, ਕਰਮ ਵੇਖ,
ਪਰ ਮਹਾਰਾਜ ਕਹਿੰਦੇ ਕਰਮ ਵੇਖ, ਆਪਣੇ ਕਰਮਾਂ ਵੱਲ ਝਾਤੀ ਮਾਰ, ਸੰਤ ਲਿਖਣ ਦੀ ਲੋੜ ਨਹੀਂ, ਤੇਰੇ ਕਰਮਾਂ ਚੋਂ ਦਿਸੂਗਾ।
ਮਾਰ, ਕਰਮਾਂ ਚੋਂ
ਬ੍ਰਹਮ ਗਿਆਨੀ ਲਿਖਣ ਦੀ ਲੋੜ ਹੀ ਨਹੀਂ, ਤੇਰੇ ਕਰਮ ਕਰਮ ਦੱਸਣਗੇ।
ਲੋੜ ਹੀ ਨਹੀਂ, ਕਰਮ ਦੱਸਣ।
ਤੇਰੀ ਕਿਰਤ ਦੱਸੇਗੀ, ਤੈਨੂੰ ਦੱਸਣ ਦੀ ਲੋੜ ਹੀ ਨਹੀਂ ਵੀ ਮੈਂ ਸੱਚਾ ਬੰਦਾ, ਜਿਹਦੇ ਨਾਲ ਤੇਰਾ ਕਾਰੋ ਵਿਹਾਰ ਆ ਉਹ ਦੱਸੇਗਾ, ਉਹ ਆਪਣੇ ਆਪ ਦੱਸੇਗਾ ਵੀ ਇਹ ਬੰਦੇ ਦੀ ਜ਼ਿੰਮੇਵਾਰੀ ਮੈਂ ਲੈਂਦਾ, ਇਹ ਬੰਦਾ ਇਹ ਕੰਮ ਨਹੀਂ ਕਰ ਸਕਦਾ। ਸਾਨੂੰ ਆਪਣੇ ਆਪ ਕੀ ਲੋੜ ਪੈ ਗਈ ਦੱਸਣ ਦੀ ਵੀ ਮੈਂ ਇੰਨਾ ਪਾਠ ਕਰਦਾ, ਮੈਂ ਇੰਨੀ ਬੰਦਗੀ ਕਰਦਾ, ਤੁਸੀਂ ਪਾਠ ਕਰਕੇ ਸਾਨੂੰ ਲਿਖਾਓ। ਚੱਲਦਾ ਕਿ ਨਹੀਂ ਚੱਲਦਾ? ਵੀ ਕਿਹਨੇ ਕਿੰਨੇ ਪਾਠ ਕੀਤੇ ਸਾਨੂੰ ਲਿਖਾਓ। ਕਿਉਂ ਲਿਖਾਈਏ ਕਿਸੇ ਨੂੰ? ਮੈਂ ਪਾਠ ਕਰਕੇ ਆਇਆ ਜਾਂ ਨਾ ਕਰਕੇ ਆਇਆ, ਤੁਹਾਨੂੰ ਕੀ ਮਤਲਬ ਇਹਦੇ ਨਾਲ? ਜੇ ਮੈਂ ਕਰਾਂਗਾ ਤਾਂ ਮੇਰਾ ਭਲਾ ਹੋ ਜਾਊ, ਜੇ ਮੈਂ ਨਾ ਕਰਾਂਗਾ ਤਾਂ ਮੇਰੀ ਵੀ ਅਖਬਾਰ 'ਚ ਖਬਰ ਲੱਗ ਜੂ। ਗੱਲ ਤੇ ਸਾਰੀ ਇੰਨੀ ਸੀ, ਪਰ ਅਸੀਂ ਬਣਾਇਆ ਕੀ ਹੈ ਸਿੱਖੀ ਨੂੰ ਵੀ ਇੱਕ ਲੱਖ ਮੂਲ ਮੰਤਰ ਦੇ ਪਾਠ ਦੀ ਬਾਬਾ ਜੀ ਨੇ ਅਰਦਾਸ ਕੀਤੀ। ਜੇ ਤੁਹਾਨੂੰ ਮੂਲ ਮੰਤਰ ਪੜ੍ਹਨਾ ਆਉਂਦਾ ਤੇ ਅਰਦਾਸ ਨਹੀਂ ਕਰਨੀ ਆਉਂਦੀ ਸਾਨੂੰ? ਜੇ ਸਾਨੂੰ ਜਪਜੀ ਸਾਹਿਬ ਪੜ੍ਹਨਾ ਆਉਂਦਾ, ਆਪਣੀ ਅਰਦਾਸ ਆਪ ਨਹੀਂ ਕਰਨੀ ਆਉਂਦੀ? ਕੀ ਜ਼ਰੂਰੀ ਹੈ ਵੀ ਮੈਂ ਹੀ ਕਰਾਂ ਤੁਹਾਡੀ ਅਰਦਾਸ? ਕੀ ਜ਼ਰੂਰੀ ਹੈ ਵੀ ਉਹ ਬਾਬਾ ਹੀ ਕਰੇ ਅਰਦਾਸ? ਸਵਾ ਲੱਖ ਸਹਿਜ ਪਾਠ ਦੀ ਅਰਦਾਸ ਕੀ ਬਣਾਤਾ ਜੀ ਸਿੱਖੀ ਨੂੰ? ਇੱਦਾਂ ਨਹੀਂ ਹੈ ਸਿੱਖੀ। ਹਾਂ, ਉੱਦਾਂ ਸੰਗਤ ਸਹਿਜ ਪਾਠ ਕਰਦੀ ਹੈ ਨਾ ਘਰ 'ਚ, ਸੰਗਤ ਦੇ ਵਿੱਚ ਆਪਾਂ ਅਰਦਾਸ ਕਰਕੇ ਸਹਿਜ ਪਾਠ ਆਰੰਭ ਕਰਤਾ ਵੀ ਲੋਕਾਂ ਦੇ ਮਨ 'ਚ ਚਾਅ ਪੈਦਾ ਹੋਵੇ। ਪਰ ਇਹ ਮਸ਼ਹੂਰੀ, ਇਹ ਐਡਵਰਟਾਈਜ਼ਮੈਂਟ ਨਾ ਕਰੋ। ਬਾਣੀ 'ਚ ਆਪਾਂ ਪੜ੍ਹ ਕੇ ਆਏ ਵੀ ਪੜ੍ਹ ਪੜ੍ਹ ਗੱਡੀ ਲੱਦੀਆਂ, ਗੱਡੀਆਂ ਪੜ੍ਹ ਪੜ੍ਹ ਕੇ ਇੱਦਾਂ ਲੱਦਣ ਵਾਲੇ ਬਥੇਰੇ ਆ, ਕੋਤਰੀਆਂ ਕਰਨ ਵਾਲਿਆਂ ਦਾ ਬਥੇਰਾ ਜਲੂਸ ਨਿਕਲਿਆ। ਫਿਰ ਪੜ੍ਹਨ ਵਾਲੇ ਤਾਂ ਸਾਰੇ ਬ੍ਰਹਮ ਗਿਆਨੀ ਹੁੰਦੇ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਤੇ ਬਾਣੀ 'ਚ ਤੇ ਇਹ ਵੀ ਲਿਖਿਆ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਬ੍ਰਹਮ ਗਿਆਨੀ ਤੇ ਪਰਮੇਸ਼ਰ ਹੁੰਦਾ। ਫਿਰ ਫਿਰ ਇਹਦਾ ਮਤਲਬ ਸਾਰੇ ਪਰਮੇਸ਼ਰ ਹੋ ਗਏ ਹੋ? ਨਹੀਂ ਭਾਈ, ਮਨੁੱਖ ਮਨੁੱਖ ਹੈ, ਰੱਬ ਰੱਬ ਹੈ, ਪਰਮੇਸ਼ਰ ਪਰਮੇਸ਼ਰ ਹੈ। ਪਰਮੇਸ਼ਰ ਵਿੱਚ ਅਭੇਦ ਹੋਣਾ ਹੈ। ਇਸ ਕਰਕੇ ਗੁਰੂ ਦੀ ਵਿਚਾਰ ਨਾਲ ਜੁੜੀਏ ਬੰਦੇ।